ਜਿੰਨੇ ਪੰਜਾਬ ਦੇ 80 ਤੋਂ 90 ਦੇ ਦਹਾਤ ਪੜ੍ਹੇ ਲਿਖੇ ਲੋਕ, ਬੁੱਧੀਜੀਵੀ ਲੋਕ, ਗਿਆਨੀ, ਕੀਰਤਨੀਏ, ਉਹ ਸਾਰੇ NRI ਬਣ ਗਏ। ਕੋਈ USA America 'ਚ ਬੈਠਾ, ਕੋਈ ਕੈਨੇਡਾ 'ਚ ਬੈਠਾ, ਕੋਈ ਆਸਟ੍ਰੇਲੀਆ 'ਚ ਬੈਠਾ। ਜੇ ਤੁਸੀਂ 50 ਬੰਦੇ ਪਿੰਡ 'ਚੋਂ ਸਿਆਣੇ ਲੱਭਣੇ ਹੋਣ, ਮੇਰਾ ਖਿਆਲ ਲੱਭਦੇ ਨਹੀਂ। ਇੱਥੇ ਮੈਂ ਪਾਰਕ 'ਚੋਂ ਪੰਜਾਂ ਪਾਰਕਾਂ 'ਚੋਂ 500 ਬਜ਼ੁਰਗ ਇਕੱਠਾ ਕਰ ਦਿੰਦਾ। ਤੇ ਮੈਂ ਅੰਟਾਰੀਓ ਗੁਰਦੁਆਰਾ ਸਾਹਿਬ ਉਸ ਦਿਨ ਗੱਲ ਕਰੀ ਸੀ, ਉਹਨਾਂ ਦੀ ਕਮੇਟੀ ਸੀ, ਹੋਰ ਮੈਂਬਰ ਸਾਹਿਬਾਨ ਵੀ ਸੀ।
ਮਾਮਲਾ ਜੀ। ਜੀ।
ਉਹਨਾਂ ਨੇ ਇੱਕ ਸਵਾਲ ਚੱਕਿਆ ਵੀ ਜਿਹੜੇ ਬੰਦੇ ਇੱਥੇ ਦੇ ਸਿਟੀਜ਼ਨ ਆ, ਉਹ ਮੈਂਬਰ ਕਿਵੇਂ ਬਣਨ?
ਹਾਂਜੀ
ਫਿਰ ਮੈਂ ਇੱਕ ਦੋ ਬੁੱਧੀਜੀਵੀਆਂ ਨੂੰ ਪੁੱਛਿਆ।
ਹਾਂਜੀ, ਮੈਂ ਅਗਲਾ ਸਵਾਲ ਮੇਰਾ ਵੀ ਇਹੀ ਸੀਗਾ। ਸੋ ਆਪਾਂ ਇਹ ਰੈਫਰੈਂਸ ਲੈ ਲਿਆ। ਹੁਣ ਤੁਸੀਂ ਕਹਿੰਦੇ ਹੋ ਵੀ ਉਹਨਾਂ ਰੈਫਰੈਂਸਸ ਨੂੰ ਲੈ ਕੇ, ਉਹਨਾਂ ਐਗਜ਼ਾਮਪਲਸ ਦੇ ਆਧਾਰ ਦੇ ਉੱਤੇ ਹੀ ਨਵੇਂ ਸਿਰਿਓਂ ਇੱਕ ਵਾਰੀ ਮੁੜ ਸੁਰਜੀਤ ਕਰਨ ਦਾ ਟਾਈਮ ਆ ਗਿਆ।
ਹਾਂ,
ਪਰ ਮੈਂ ਬੋਪਰਾ ਸਾਹਿਬ ਫਿਰ ਮੈਂ ਮਾਫੀ ਮੰਗਦੇ ਹੋਏ ਇੱਕ ਗੱਲ ਕਹਿਣ ਲੱਗਿਆ ਕਿ ਇਸ ਵੇਲੇ ਆਮ ਜਿਹੜੀ ਜਨਤਾ ਹੈ ਉਹ ਇਸ ਸਾਰੀ ਸਿਆਸਤ ਦੇ ਵਿੱਚ ਪਿਸ ਰਹੀ ਹੈ, ਦੁਬਿਧਾ 'ਚ ਹੈ, ਹਰ ਬੰਦਾ ਹੀ ਦੁਬਿਧਾ 'ਚ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਆਮ ਸਧਾਰਨ ਕੋਈ ਜਨਤਾ ਲੋਕ ਨੇ, ਚਾਹੇ ਕੋਈ ਜਥੇਬੰਦੀਆਂ ਨੇ, ਚਾਹੇ ਕੋਈ ਗੁਰਦੁਆਰੇ ਨੇ, ਚਾਹੇ ਕੋਈ ਕਮੇਟੀਆਂ ਨੇ।
ਹੂੰ।
ਉਹ ਉਹਨਾਂ ਦੇ ਸਮਝ ਤੋਂ ਪਰੇ ਹੈ ਕਿ ਅਸੀਂ ਕਿਹਦੇ ਲੜ ਲੱਗਣਾ ਜਾਂ ਕਿਹਨੂੰ ਅੱਗੇ ਕਰਨਾ ਜਾਂ ਕੀ ਕਰਨਾ ਕੀ ਨਹੀਂ ਕਰਨਾ। ਠੀਕ ਹੈ, ਉਹ ਧੜੇ ਤਾਂ ਬਣ ਗਏ।